सोना साहब, पिछले दिनों आपको मेंबरी से निकाला गया है, क्या कहोगे इस पूरे मामले पर?
देखो, ये जो ਆਰਡਰ ਹੈ ਇਨਕਾ, ਜਿਹੜਾ ਇਹ ਆਰਡਰ ਹੈਗਾ, ਇਹ ਇੱਕ ਗੈਰ ਕਾਨੂੰਨੀ ਆਰਡਰ ਹੈਗਾ ਔਰ ਕਾਨੂੰਨ ਦੀ ਕੋਈ ਵੀ ਧਾਰਾ ਇਸ ਦੀ ਪੁਸ਼ਟੀ ਨਹੀਂ ਕਰ ਸਕਦੀ। ਇਸ ਤੋਂ ਪਹਿਲੇ ਇੱਕ ਦੱਸਣ ਵੀ ਕਿਸੇ ਵੀ ਸੰਸਥਾ ਦੇ, ਕੋਈ ਵੀ ਸੰਸਥਾ ਭਾਵੇਂ ਲੈ ਲਓ, ਉਹਦੇ ਇਸ ਤਰ੍ਹਾਂ ਚਾਰ ਮੈਂਬਰ ਉੱਠ ਕੇ ਕਹਿ ਦੇਣ ਜੀ ਇਹਨਾਂ ਨੂੰ ਕੱਢ ਦਿਓ। ਅਸੀਂ ਇਲੈਕਟ ਹੋ ਕੇ ਆਏ ਹਾਂ, ਸਿਲੈਕਟ ਹੋ ਕੇ ਨਹੀਂ ਆਏ ਹਾਂ। ਪਬਲਿਕ ਨੇ ਸਾਨੂੰ ਵੋਟ ਪਾਈ ਹੈ ਤੇ ਅਸੀਂ ਜਿੱਤ ਕੇ ਆਏ ਹਾਂ। ਔਰ ਇਹ ਕੱਢ ਕੇ ਇਹਨਾਂ ਨੇ ਸਰਕਾਰ ਦੇ ਮੂੰਹ 'ਤੇ ਵੀ ਇੱਕ ਬੜਾ ਭਾਰੀ ਤਮਾਚਾ ਮਾਰਿਆ ਹੈ ਬਈ ਅਸੀਂ ਤੁਹਾਡੇ ਕਾਨੂੰਨ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ ਅਸੀਂ ਇਹਦੀਆਂ ਧੱਜੀਆਂ ਉਡਾ ਦੇਣੇ ਹਾਂ। ਤੁਸੀਂ ਦੱਸੋ, ਤੁਸੀਂ ਇਹ ਤੇ ਦੱਸੋ ਕਿਹੜੀ ਚੋਰੀ ਹੋਈ ਹੈ? ਕੀ ਇਸ ਤੋਂ ਪਹਿਲਾਂ ਤੁਸੀਂ ਆਪਣੀ ਚੋਰੀਆਂ ਦਾ ਵੀ ਸੰਗਿਆਨ ਲਿਆ? ਅੱਜ 8 ਸਾਲ ਹੋ ਗਏ ਨੇ ਡਿਲਾਈਟ ਕੰਪਨੀ ਦੀ ਆਡਿਟਿੰਗ ਹੋਇਆਂ ਦਿੱਲੀ ਗੁਰਦੁਆਰਾ ਕਮੇਟੀ ਦੀ, ਤੁਸੀਂ ਉਹਦੀ ਰਿਪੋਰਟ ਪਬਲਿਕ ਕੀਤੀ ਹੈ? ਨਹੀਂ ਪਬਲਿਕ ਕੀਤੀ। ਕਿਉਂ ਨਹੀਂ ਕੀਤੀ? ਕਿ ਉਹਦੇ ਵਿੱਚ ਪਹਿਲੀ ਗੱਲ ਹੀ ਜਿਹੜੀ ਲਾਈਨ ਸੀ, ਜਿਹੜੀ ਸਾਨੂੰ ਪਤਾ ਲੱਗੀ, ਉਸ ਵਿੱਚ ਉਸਨੇ ਕਿਹਾ ਵੀ ਤੁਸੀਂ ਚੋਰ ਹੈਗੇ ਹੋ, ਤੁਸੀਂ ਪੈਸੇ ਖਾਂਦੇ ਹੋ ਇਹਦੇ ਵਿੱਚ, ਔਰ ਤੁਹਾਡੀਆਂ ਰਕਮਾਂ ਜਿਹੜੀਆਂ ਹੈਗੀਆਂ ਉਹ ਕਿਤਾਬਾਂ ਦੇ ਹਿਸਾਬ ਨਾਲ ਔਰ ਓਰੀਜਨਲ ਹਿਸਾਬ ਨਾਲ ਮੇਲ ਨਹੀਂ ਖਾਂਦੀਆਂ ਪਈਆਂ। 35-35, 40-40 ਲੱਖ ਰੁਪਏ ਦਾ ਡਿਫਰੈਂਸ ਆ ਰਿਹਾ ਕਿਤਾਬਾਂ ਦੇ ਵਿੱਚ। ਤੁਸੀਂ ਕੀ ਗੱਲ ਕਰੋਗੇ ਕਿਸੇ ਨਾਲ? ਉਹ ਟੈਂਟ ਵਾਲਿਆਂ ਦਾ ਹਿਸਾਬ ਕੀਤਾ ਜੇ ਜਿਹੜਾ ਤੁਸੀਂ ਸਰਦਾਰ ਜੀ ਪੇਮੈਂਟ ਕੀਤੀ ਹੋਈ ਹੈ 1 ਕਰੋੜ 23 ਲੱਖ ਰੁਪਏ ਦੀ, ਟੈਂਟ ਆਏ ਕੋਈ ਨਹੀਂ, ਉੱਥੇ ਦੁਕਾਨ ਹੈ ਹੀ ਕੋਈ ਨਹੀਂ, ਤੇ ਤੁਸੀਂ ਉਹਦੀ ਪੇਮੈਂਟ ਕੀਤੀ ਹੋਈ ਹੈ 1 ਕਰੋੜ 23 ਲੱਖ ਰੁਪਇਆ। ਫਿਰ ਸਰਕਾਰ ਨਾਲ ਮਿਲ ਕੇ, ਪੁਲਿਸ ਨਾਲ ਮਿਲ ਮਿਲਾ ਕੇ ਤੁਸੀਂ ਉਹ ਕੇਸ ਰਫਾ ਦਫਾ, ਮੁੜ ਕੇ ਪੁੱਛ ਪੜਤਾਲ ਹੀ ਕੋਈ ਨਹੀਂ ਕੀਤੀ। ਤੁਸੀਂ 40 ਲੱਖ ਰੁਪਇਆ ਜਦੋਂ ਅਸੀਂ ਅਚਨਚੇਤ ਤੁਹਾਡੇ ਖਾਤੇ ਚੈੱਕ ਕੀਤੇ, ਤੁਸੀਂ 35-40 ਲੱਖ ਰੁਪਇਆ ਤੁਹਾਡਾ ਪੁਰਾਣੇ ਨੋਟ ਨਿਕਲੇ ਤੁਹਾਡੇ ਅਲਮਾਰੀਆਂ 'ਚੋਂ। ਉਹਦਾ ਕੀ ਸੰਗਿਆਨ ਲਿਆ ਹੈ? 3-3 ਸਾਲ ਪੁਰਾਣੀ ਕਰੰਸੀ, 4-4 ਸਾਲ ਪੁਰਾਣੀ ਕਰੰਸੀ, ਤੁਸੀਂ 35-35, 40-40 ਲੱਖ ਰੁਪਇਆ, ਜਿਹੜੇ ਕਿ ਗੈਰ ਕਾਨੂੰਨੀ ਹੈ, ਸਰਕਾਰ ਨੇ ਗੈਰ ਕਾਨੂੰਨੀ ਕਰਾਰ ਦੇ ਦਿੱਤੀ ਹੈ ਔਰ ਜੁਰਮ ਆਇਦ ਕਰਤੇ ਨੇ ਵੀ ਜਿਹੜਾ ਕੋਈ ਇਸ ਕਰੰਸੀ ਨੂੰ ਰੱਖੇਗਾ ਉਹਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕੀਤੀ ਜਾਏਗੀ ਔਰ ਜੇਲ੍ਹ ਤੋਂ ਇਲਾਵਾ ਤੁਹਾਡਾ ਕੋਈ ਸਹਾਰਾ ਹੀ ਕੋਈ ਨਹੀਂ ਹੈਗਾ। ਜੇ ਉਹਦੀ ਸੁਣਵਾਈ ਅੱਜ ਵੀ ਹੋ ਜਾਏ ਤੇ ਲਾਜ਼ਮ 100% ਤੁਹਾਡਾ ਨਿਵਾਸ ਜਿਹੜਾ ਹੈ ਉਹ ਜੇਲ੍ਹ ਹੋਏਗਾ।
ਤੁਸੀਂ ਉਹਨਾਂ ਤੋਂ ਬਚਣ ਬਜਾਏ ਤੁਸੀਂ ਕੋਈ ਕੀਤੀ ਕਾਰਵਾਈ? ਕਿਹੜੀ ਚੋਰੀ ਹੋਈ ਹੈ, ਦੱਸੋ? ਇੱਕ ਪੈਸੇ ਦੀ ਚੋਰੀ ਕੋਈ ਤੁਸੀਂ ਸਾਬਤ ਕਰ ਦਿਓ। ਪਰਮਜੀਤ ਸਿੰਘ ਦੇ ਦੌਰਾਨ ਤੇ ਮੇਰੇ ਦੌਰਾਨ, ਮੈਂ ਤੇ ਇੱਕੋ ਵਕਤ ਜਾਣਦਾ। ਅਸੀਂ ਤੁਹਾਡੇ ਦੇਣਦਾਰ ਰਵਾਂਗੇ। ਜੋ ਸਜ਼ਾ ਪੈ ਗਈ, ਅਸੀਂ ਉਹ ਸਜ਼ਾ ਜਿਹੜੀ ਭੁਗਤਣ ਨੂੰ ਤਿਆਰ ਹੈਗੇ ਹਾਂ। ਪਰ ਸਵਾਲ ਇਹ ਹੈਗਾ ਵੀ ਸਾਹਮਣੇ ਤੋਂ ਕੋਈ ਚੀਜ਼ ਆਏ। ਤੁਸੀਂ ਆਪਣੇ ਇਸ 12-13 ਸਾਲ ਦੇ ਟੈਨਿਓਰ ਦੇ ਵਿੱਚ ਤੁਸੀਂ ਇੱਕ ਕੰਮ ਗਿਣਾਓ ਜਿਹੜਾ ਤੁਸੀਂ ਸਿੱਖੀ ਦੇ ਭਲੇ ਲਈ ਕੀਤਾ ਹੈਗਾ। ਸਕੂਲ ਤੁਸੀਂ ਨਸਤੋ ਨਬੂਦ ਕਰ ਦਿੱਤੇ ਨੇ। ਜਿਹੜਾ ਸਿੱਖਾਂ ਦਾ ਪਹਿਲਾ ਸਕੂਲ ਸੀ ਗੁਰੂ ਤੇਗ ਬਹਾਦਰ ਸੀਨੀਅਰ ਸੈਕੰਡਰੀ ਸਕੂਲ, ਜਿਹੜਾ 1950-51 ਦੇ ਵਿੱਚ ਖੋਲ੍ਹਿਆ ਸੀ ਸਿੱਖਾਂ ਨੇ, ਉਸ ਨੂੰ ਧਰਾਤਲ ਤੇ ਮਿਟਾ ਕੇ ਰੱਖਦਾ। ਅੱਜ ਹਾਲਤ ਇਹ ਹੈ ਕਿ ਵੀ ਉਹਦੇ ਪਲਸਤਰ ਹੀ ਉਖੜ ਗਏ, ਬਾਥਰੂਮ ਖਤਮ ਹੋ ਗਏ ਨੇ, ਸਟੂਡੈਂਟ ਵਾਸਤੇ ਕੋਈ ਬਾਥਰੂਮ ਨਹੀਂ ਹੈਗਾ, ਕੋਈ ਪੁੱਛਦਾ ਹੀ ਕੋਈ ਨਹੀਂ ਸਕੂਲ ਜਾ ਕੇ। ਭਾਵੇਂ ਸਰਕਾਰੀ ਸਕੂਲ ਹੈ, ਉਹ ਇੱਕ ਧਰੋਹਰ ਹੈਗਾ ਸੀ ਦਿੱਲੀ ਸਿੱਖ ਕਮੇਟੀ ਦਾ ਵੀ ਇਹ ਇੱਕ ਧਰੋਹਰ ਹੈਗਾ। ਪਿੱਛੋਂ ਸਰਕਾਰ ਨੇ ਮਾਨਤਾ ਦਿੱਤੀ ਤੇ ਉਹ ਸਰਕਾਰੀ ਪੈਸੇ ਨਾਲ ਸਕੂਲ ਚੱਲਦੇ ਪਏ ਨੇ, ਪਰ ਜਿਹੜੇ ਪੈਸੇ ਤੁਸੀਂ ਦੇਣੇ, ਤੁਸੀਂ ਕਿੱਥੇ ਦਿੰਦੇ ਪਏ ਹੋ? ਸਕੂਲ ਸਾਰੇ ਦੇ ਸਾਰੇ ਤੁਸੀਂ ਖਤਮ ਕਰ ਦਿੱਤੇ ਨੇ। 123 ਕਰੋੜ ਰੁਪਇਆ ਅਸੀਂ ਪਲੱਸ ਛੱਡ ਕੇ ਆਏ ਸੀ 2013 ਦੇ ਵਿੱਚ। ਅੱਜ ਤੁਹਾਡੀ ਦੇਣਦਾਰੀ ਜਿਹੜੀ ਹੈਗੀ ਸਕੂਲਾਂ ਦੀ ਤੇ ਗੁਰਦੁਆਰਿਆਂ ਦੀ, ਉਹ 500 ਕਰੋੜ ਰੁਪਏ ਤੱਕ ਪਹੁੰਚੀ ਹੋਈ ਹੈ। ਕਿੱਥੇ ਕੀਤੇ ਨੇ ਪੈਸੇ? ਕੌਣ ਕੌਣ ਕਿਤਨੇ ਕਿਤਨੇ ਖਾ ਗਿਆ? ਹਾਈ ਕੋਰਟ ਦਾ ਹੁਕਮ ਆ ਗਿਆ ਵੀ ਤੁਸੀਂ ਪੇਮੈਂਟ ਕਰੋ, ਨਹੀਂ ਤੇ ਤੁਹਾਡੀਆਂ ਜਗ੍ਹਾ ਅਸੀਂ ਲੈ ਰਹੇ ਹਾਂ ਜੀ। ਤੁਸੀਂ ਕੋਈ ਬੁਲਾ ਕੇ ਦਿੱਲੀ ਦੇ ਸਿੱਖਾਂ ਨਾਲ ਜਾਂ ਆਪਸ ਮੈਂਬਰਾਂ ਨਾਲ ਕੋਈ ਮੀਟਿੰਗ ਕੀਤੀ ਹੈ ਜੀ? ਇਸ ਦੱਸੋ ਤਾਂ ਕੀ ਹੱਲ ਕੱਢੀਏ ਅਸੀਂ? ਭੀਖ ਮੰਗਣ ਤੁਸੀਂ ਜਾਓਗੇ, ਲੋਕੀ ਤੁਹਾਨੂੰ ਭੀਖ ਨਹੀਂ ਪਾਣਗੇ, ਕਿਉਂਕਿ ਤੁਸੀਂ ਚੋਰ ਹੈਗੇ ਹੋ। ਤੁਹਾਡੀ ਜਿਹੜੀ ਪਿਛੋਕੜ ਔਰ ਇਹ ਵਾਲੀ ਦੁਨੀਆ ਲੋਕਾਂ ਜਾਣ ਗਈ ਹੈ, ਤੁਹਾਨੂੰ ਪੈਸਾ ਇੱਕ ਦੇਣ ਨੂੰ ਤਿਆਰ ਨਹੀਂ ਹੈਗਾ ਕੋਈ, ਕੋਈ ਤੁਹਾਡੀ ਮਦਦ ਕਰਨ ਨੂੰ ਤਿਆਰ ਨਹੀਂ ਹੈਗਾ। ਜਿਨ੍ਹਾਂ ਦੇ ਤੁਸੀਂ ਸੋਹਲੇ ਗਾਣਦੇ ਹੋ, ਉਹ ਇਸ ਇਸ਼ੂ ਤੇ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਸਿਰਫ ਤੁਸੀਂ ਆਪਣੀ ਬਹਾਦਰੀ ਇਹ ਸਮਝਦੇ ਹੋ ਵੀ ਅਸੀਂ ਸਰਕਾਰ ਨੂੰ ਖੁਸ਼ ਰੱਖੀਏ, ਸਰਕਾਰ ਦੇ ਗੁਣ ਗਾਉਂਦੇ ਰਹੀਏ ਔਰ ਆਪਣਾ ਜੋ ਕੁਝ ਚੋਰੀਆਂ ਚਕਾਰੀਆਂ ਕੀਤੀਆਂ ਹੋਈਆਂ ਨੇ, ਉਹ ਸਰਕਾਰ ਸਾਨੂੰ ਮਾਫ ਕਰ ਦੇਵੇ। ਇਸ ਤੋਂ ਉੱਪਰ ਤੁਹਾਡਾ ਕੋਈ ਕੰਮ ਨਹੀਂ ਹੈਗਾ। ਅੱਜ ਤੁਹਾਨੂੰ 5 ਸਾਲ ਹੋ ਗਏ ਨਾ ਚੋਣ ਕਰਾਏ। ਭਾਈ, ਤੇਰਾ ਦਿਲ ਨਹੀਂ ਕਰਦਾ, ਰੱਜਿਆ ਨਹੀਂ ਹੈ। ਪਰ ਮਹਾਰਾਜ ਦਾ ਸ਼ਬਦ ਯਾਦ ਆ ਜਾਂਦਾ ਹੈ, ਰੱਜ ਨਾ ਕੋਈ ਜੀਵਿਆ। ਇਹ ਗੁਰੂ ਨਾਨਕ ਸਾਹਿਬ ਦਾ ਬਾਣੀ 'ਚ ਹੈਗਾ। ਤੁਸੀਂ ਰੱਜਦੇ ਹੀ ਨਹੀਂ ਪਏ ਹੋ ਖਾ ਖਾ ਕੇ।
लेकिन सरना साहब, आपको नहीं लगता कि जो गुरुद्वारे के मेंबर हैं उन पे ऑफिस ऑफ प्रॉफिट का मामला जो है वो कहीं ना कहीं वो उसके अंतर्गत आते हैं, और आपकी कंपनी ने जिस तरीके से गुरुद्वारा के साथ एक जो बर्तन का जो कॉन्ट्रैक्ट किया गया, क्या लगता है कि वो ठीक था?
देखो, ऐसा है, इन्होंने ये बताया नहीं है, ਇਹਨਾਂ ਨੇ ਦੱਸਿਆ ਹੀ ਨਹੀਂ ਹੈਗਾ। ਇਹ ਮਾਮਲਾ 2003-4 ਦਾ ਹੈਗਾ ਤੇ ਸਾਡੇ ਪੁੱਛੇ ਬਗੈਰ ਕੋਈ ਮੁਲਾਜ਼ਮ ਉੱਥੋਂ ਬਰਤਨ ਲਿਆਏ ਤੇ ਸਾਨੂੰ ਪਤਾ ਹੀ ਨਹੀਂ। ਹਾਲਾਂਕਿ ਅਸੀਂ 90% ਬਰਤਨਾਂ ਦੇ ਤੇ ਪੈਸੇ ਹੀ ਨਹੀਂ ਲਏ ਹੋਏ ਇਹਨਾਂ ਕੋਲੋਂ। ਅਸੀਂ 90% ਪੈਸੇ ਹੀ ਨਹੀਂ ਲਏ ਹੋਏ। ਤੁਸੀਂ ਆਪਣੀ ਗੱਲ ਕਰੋ, ਇਹ ਤੇ ਫਿਰ ਸਮਾਨ ਪਿਆ ਹੋਇਆ ਹੈ, ਇਹ ਤੇ ਫਿਰ ਸਮਾਨ ਪਿਆ ਹੋਇਆ ਹੈ। ਲੱਖ 2 ਲੱਖ ਰੁਪਏ ਦਾ ਹਿਸਾਬ ਕਿਤਾਬ ਨਹੀਂ ਹੈਗਾ। ਜਿਹੜੇ ਤੁਸੀਂ ਕਰੋੜਾਂ ਰੁਪਏ ਤੁਸੀਂ ਖਾ ਗਏ ਹੋ, ਇਹਦਾ ਕੌਣ ਹਿਸਾਬ ਦੇਗਾ? ਜਿਨ੍ਹਾਂ ਦੇ ਸਮਾਨ ਹੀ ਨਹੀਂ ਆਏ ਹੋਏ, ਜਿਨ੍ਹਾਂ ਦੀ ਪੇਮੈਂਟ ਤੁਸੀਂ ਕੀਤੀ, ਇਹ ਕੌਣ ਹਿਸਾਬ ਦੇਗਾ? ਇਹ ਸਮਾਨ ਤੇ ਪਿਆ ਹੋਇਆ ਨਾ। ਚਲੋ, ਸਾਡੇ ਬੰਦੇ ਨੇ ਗਲਤੀ ਕੀਤੀ, ਸਮਾਨ ਲਿਆਇਆ, ਉਹ ਸਮਾਨ ਦਿੱਤਾ, ਸਮਾਨ ਦੇ ਪੈਸੇ ਲਏ। ਤੁਸੀਂ ਤੇ ਸਮਾਨ ਹੀ ਨਹੀਂ ਲਿੱਤਾ ਹੋਇਆ, ਉਹ ਕੌਣ ਪੈਸੇ ਦੇਗਾ? ਉਹ ਟੈਂਟ ਵਾਲੇ ਦਾ ਤਾਂ ਸਮਾਨ ਹੀ ਨਹੀਂ ਆਇਆ, ਤੁਸੀਂ 1.25 ਕਰੋੜ ਰੁਪਏ ਦੀ ਪੇਮੈਂਟ ਕਰ ਦਿੱਤੀ ਹੈਗੀ। ਅੱਜ ਜਿਨ੍ਹਾਂ ਨੇ ਪੁਰਾਣੇ ਬਿੱਲ ਤੁਹਾਡੇ ਕੱਟੇ ਹੋਏ ਨੇ, ਉਹ ਕਮਿਸ਼ਨਾਂ ਦੇ ਕੇ 10-10%, 20-20% ਪੁਰਾਣੇ ਪੇਮੈਂਟਾਂ ਤੁਹਾਡੇ ਕੋਲ ਲੈ ਰਹੇ ਨੇ ਉੱਚੋਂ ਕਮਿਸ਼ਨ ਦੇ ਕੇ। ਇਹ ਸਾਡੇ ਕੋਲ ਰਿਪੋਰਟ ਹੈਗੀ। ਕਿਉਂ ਨਹੀਂ ਤੁਸੀਂ ਆਪਣਾ ਆਡਿਟ ਕਰਨ ਦਿੰਦੇ ਹਿਸਾਬ? ਦਿਓ ਸਾਨੂੰ ਮਹੀਨੇ 2 ਮਹੀਨੇ ਦਾ ਟਾਈਮ, ਅਸੀਂ ਆਡਿਟ ਕਰਾ ਦਿੰਦੇ ਹਾਂ। ਅਸੀਂ ਤਾਂ ਹਿਸਾਬ ਕਿਤਾਬ ਸੰਗਤ ਦੇ ਹੱਥ ਫੜਾਏ ਸੀ, ਜਿਹੜਾ ਮਰਜ਼ੀ ਜਿਸ ਵਕਤ ਮਰਜ਼ੀ ਆ ਕੇ ਸਾਡਾ ਹਿਸਾਬ ਕਿਤਾਬ ਚੈੱਕ ਕਰ ਲਵੇ। ਉਹਦੇ 'ਚ ਇਹ ਕਿਹੜੀ ਵੱਡੀ ਗੱਲ ਹੋ ਗਈ ਹੈ? ਅਸੀਂ ਤਾਂ ਕੋਈ ਇਸ ਤੋਂ ਇਲਾਵਾ ਇਹਨਾਂ ਨੂੰ ਕੁਝ ਨਜ਼ਰ ਨਹੀਂ ਆ ਰਿਹਾ। ਤੁਸੀਂ ਹਸਪਤਾਲ ਬਣਾ ਲਿਆ, ਜਿਹੜਾ ਹਸਪਤਾਲ ਤੁਸੀਂ ਕਹਿੰਦੇ ਸੀ ਜੀ ਇਹ ਸਰਨਾ 300 ਕਰੋੜ ਖਾ ਗਿਆ, 200 ਕਰੋੜ ਖਾ ਗਿਆ, ਉਹ ਕੋਈ ਕਿੱਥੇ ਹੈਗਾ? ਕਿਸ ਨੇ ਕੱਢਿਆ ਹਿਸਾਬ 200 ਕਰੋੜ, 300 ਕਰੋੜ ਦਾ? ਫਿਰ ਤੁਸੀਂ ਬਣਾ ਸਕੇ ਹੋ ਹਸਪਤਾਲ? ਹਸਪਤਾਲ ਤੁਸੀਂ ਨਹੀਂ ਬਣਾਇਆ, ਬਣਿਆ ਹੋਇਆ ਹਸਪਤਾਲ ਤੁਸੀਂ ਰੋਕ ਦਿੱਤਾ।
ਦੇਖੋ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਛੱਡ ਦਿਓ, ਘਰ ਵਾਲਿਆਂ ਨੂੰ ਛੱਡ ਦਿਓ, ਇਹਨਾਂ ਨੇ ਤੇ ਪੈਸੇ ਲੈ ਕੇ ਨੌਕਰੀਆਂ ਜਿਹੜੀਆਂ ਨੇ ਉਹ ਵੀ ਦੇਣੀਆਂ ਸ਼ੁਰੂ ਕੀਤੀਆਂ ਹਨ। ਜਿਤਨੀਆਂ ਵੀ ਨੌਕਰੀਆਂ ਹੈਗੀਆਂ ਜਾਂ ਪੋਸਟਾਂ ਹੈਗੀਆਂ, they are on sale. ਕਿਹੜੀ ਨੌਕਰੀ ਜਿਹੜੀ ਇਹਨਾਂ ਨੇ ਪੈਸੇ ਲਿੱਤੇ ਬਗੈਰ ਨਹੀਂ ਦਿੱਤੀ, ਭਾਵੇਂ ਉਹ ਕਾਲਜ ਦੀ ਹੈ। ਤੇ ਅਸੀਂ ਤਾਂ ਉਹ ਮੀਟਿੰਗ ਨਹੀਂ ਸੀ ਅਟੈਂਡ ਕਰੀਦਾ ਜਿੱਥੇ ਕੋਈ ਭਰਤੀਆਂ ਹੁੰਦੀਆਂ ਸਨ, ਕਿਉਂਕਿ ਇਹ ਕਾਲਜ ਦੇ ਪ੍ਰਿੰਸੀਪਲ ਦਾ ਕੰਮ ਹੈ। ਅੱਜ ਤਾਂ ਮਹਾਰਾਜ ਜਾਣਦਾ ਪ੍ਰਿੰਸੀਪਲ ਵੀ ਹੋ ਜਾਣ ਤੇ ਪ੍ਰਬੰਧਕ ਵੀ ਹੋ ਜਾਣ, ਉਹਨਾਂ ਦੀ ਹਿੰਮਤ ਨਹੀਂ ਹੈਗੀ ਇਹਨਾਂ ਨੂੰ ਕੁਝ ਕਹਿਣ ਦੀ ਬਈ ਇਹ ਗਲਤ ਹੋ ਰਿਹਾ ਜੀ ਕੰਮ। ਜਿਹੜੀਆਂ ਪੋਸਟਾਂ ਅਸੀਂ ਸਿੱਖਾਂ ਨਾਲ ਭਰ ਸਕਦੇ ਹਾਂ, ਅਸੀਂ ਉਹ ਪੋਸਟਾਂ ਵੀ ਸਿੱਖਾਂ ਨੂੰ ਨਹੀਂ ਦੇ ਰਹੇ ਹਾਂ। ਖਾਲਸਾ ਕਾਲਜ ਹੋਵੇ ਸਿੱਖਾਂ ਦਾ, ਸਿੱਖਾਂ ਦਾ ਬਣਾਇਆ ਹੋਵੇ, ਅਸੀਂ ਉਹ ਪੋਸਟਾਂ ਉਹਦੇ ਵਿੱਚ ਵੀ ਪੋਸਟਾਂ ਨਹੀਂ ਦੇ ਸਕਦੇ ਸਿੱਖਾਂ ਨੂੰ। ਸਭ ਤੋਂ ਵੱਡਾ ਸਵਾਲ ਹੈਗਾ ਬਈ ਹਜ਼ਾਰਾਂ ਕਰੋੜ ਰੁਪਏ ਦੀ ਆਮਦਨ ਦਾ ਹਸਪਤਾਲ ਖੜ੍ਹਾ ਹੋਣਾ ਸੀ ਔਰ ਉਹ ਹਸਪਤਾਲ ਅੱਜ ਕਿੱਥੇ ਚਲਾ ਗਿਆ? ਅੱਡਾ ਬਣ ਕੇ ਰਹਿ ਗਿਆ। ਗੁਰੂ ਤੇਗ ਬਹਾਦਰ ਇੰਸਟੀਚਿਊਟ ਜਿਹੜਾ ਹਿਸਾਰ ਦੇ ਵਿੱਚ ਖੋਲ੍ਹਣਾ ਸੀ, ਜਿੱਥੇ ਅਸੀਂ ਸੋਚਿਆ ਸੀ ਸਿੱਖ ਯੂਨੀਵਰਸਿਟੀ ਵੀ ਖੋਲ੍ਹਾਂਗੇ, ਉਹ ਅੱਜ ਰਾਤ ਨੂੰ ਸ਼ਰਾਬ ਦੇ ਅੱਡੇ ਦੇ ਵਿੱਚ ਤਬਦੀਲ ਹੋ ਗਿਆ, ਬਦਫੈਲੀਆਂ ਵਿੱਚ ਤਬਦੀਲ ਹੋ ਗਿਆ। ਬਿਲਡਿੰਗ ਸਾਡੀ ਬਣੀ ਦੀ ਬਣੀ ਉੱਥੇ ਦੀ ਉੱਥੇ ਰਹਿ ਗਈ। ਬਿਲਡਿੰਗ ਪੂਰੀ ਬਣ ਚੁੱਕੀ ਹੈ ਇੰਜੀਨੀਅਰਿੰਗ ਕਾਲਜ ਦੀ, ਸਮਾਨ ਖਰੀਦਿਆ ਹੋਇਆ ਵਾਪਸ ਚਲਾ ਗਿਆ ਇੰਜੀਨੀਅਰਿੰਗ ਕਾਲਜ ਵਿੱਚ, ਪਰ ਇਹਨਾਂ ਨੇ ਇੰਜੀਨੀਅਰਿੰਗ ਕਾਲਜ ਨਹੀਂ ਖੋਲ੍ਹਣ ਦਿੱਤਾ। ਬੰਦੇ ਸਮਝ ਆਉਂਦੀ, ਚਲੋ ਇਹ ਤੇ ਲੇਖਾ ਜੋਖਾ ਦੇਣਾ ਪੈਣਾ ਹਰਮੀਤ ਸਿੰਘ। ਲੇਖਾ ਨਹੀਂ, ਲੇਖਿਆਂ ਤੋਂ ਲੇਖਾ ਜੋਖਾ ਦਿੱਤੇ ਬਗੈਰ ਤੇਰੀ ਜਾਨ ਛੁੱਟਣੀ ਕੋਈ ਨਹੀਂ। ਇਹ ਤਕਲੀਫ ਤੈਨੂੰ ਕਦ ਸ਼ੁਰੂ ਹੋਏਗੀ, ਕਿਸ ਤਰ੍ਹਾਂ ਸ਼ੁਰੂ ਹੋਏਗੀ, ਇਹ ਵਕਤ ਦੱਸੇਗਾ। ਇੱਕ ਇੱਕ ਪੈਸਾ ਖਾਧਾ ਤੇ ਤੂੰ ਮੂੰਹ ਨਾਲ ਹੈ, ਨੱਕ ਰਾਹੀਂ ਤੇਰਾ ਗੁਰੂ ਕਢਾਏਗਾ ਪੈਸਾ।
ਜਿਸ ਵਕਤ ਨੱਕ ਰਾਹੀਂ ਪੈਸਾ ਨਿਕਲੇਗਾ ਨਾ ਬਾਹਰ, ਫਿਰ ਤੈਨੂੰ ਇੱਕ ਇੱਕ ਗੱਲ ਕੀਤੀ ਹੋਈ ਸਾਡੀ ਯਾਦ ਆਏਗੀ। ਤੂੰ ਕਹੇਗਾ, ਸੱਚੇ ਪਾਤਸ਼ਾਹ, ਕਿਸੇ ਤਰੀਕੇ ਮੇਰੇ ਗੁਨਾਹ ਮਾਫ ਕਰ ਦਿਓ। ਇਹ ਸਾਰੀ BJP RSS ਦਾ ਚੁਤਰਮਾ ਸਾਰਾ ਮੁੱਕ ਜਾਏਗਾ। ਕਿੰਨੀ ਦੇਰ ਤੱਕ? ਜਿਸ ਦਿਨ ਤੂੰ ਲੱਥਾ ਪ੍ਰਧਾਨਗੀ ਤੋਂ, ਇਹਨਾਂ ਤੇਰੀ ਬੁੱਢ ਤੇ ਲੱਤ, ਇਹਨਾਂ ਨੇ ਤੇਰੀ ਲੱਤ ਮਾਰ ਕੇ ਥੱਲੇ ਵਗਾ ਮਾਰਨਾ, ਜਾ ਦਫਾ ਪਰੇ, ਤੂੰ ਕਿਸੇ ਕੰਮ ਜੋਗਾ ਨਹੀਂ ਹੈਗਾ। ਪਰ ਜਿੰਨੀ ਦੇਰ ਬੈਠਾ ਹੈ, ਹੋ ਸਕਦਾ ਹੀ ਪਿਛਲੇ ਗੁਨਾਹ ਤੇ ਤੇਰੇ ਬਖਸ਼ਣ ਵਾਲੇ ਨਹੀਂ ਹੈਗੇ, ਪਰ ਹੋ ਸਕਦਾ ਹੈ ਤੂੰ ਕੋਈ ਐਸੀ ਮਾਫੀ ਮੰਗੇ ਤੇ ਗੁਰੂ ਤੈਨੂੰ ਮਾਫ ਕਰ ਦੇਵੇ। ਸੱਚਾ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰੇ।
सर, दूसरा सवाल ये है कि श्री अकाल तख्त साहिब के जो जत्थेदार हैं कुलदीप सिंह गजगढ़, उनकी तरफ से भी कहा गया है कि उन्होंने भी ये जो जनरल इजलास था उस पर जो है एक पत्र भी लिखा गया था, तो उसको लेकर कहा है कि उन्होंने शताब्दी खत्म होने के बाद इन लोगों को बुलाया जाएगा। क्या आप भी वहां पर जाकर अपनी बात रखेंगे?
ਅਗਰ ਸਾਨੂੰ ਬੁਲਾਇਆ ਗਿਆ ਹੈ ਤਾਂ ਅਸੀਂ ਜ਼ਰੂਰ ਜਾਵਾਂਗੇ। ਜੇ ਨਹੀਂ ਬੁਲਾਇਆ ਗਿਆ ਤੇ ਬਿਨਾਂ ਬੁਲਾਏ ਜਾਣ ਦਾ ਕੋਈ ਮਤਲਬ ਨਹੀਂ ਨਿਕਲਦਾ ਕੋਈ।
तो जिस तरीके से तलब किया गया है, कैसे देख रहे हो आप?
ਦੇਖੋ ਜੀ, ਜਥੇਦਾਰ ਸਾਹਿਬ ਇੱਕ ਚੰਗੀ ਸੋਚ ਵਾਲੇ, ਬਾਣੀ ਪੜ੍ਹਨ ਵਾਲੇ ਸਿੱਖ ਹੈਗੇ। ਜਿਹੜਾ ਸਿੱਖ ਬਾਣੀ ਪੜ੍ਹਨ ਵਾਲਾ ਹੈ ਔਰ ਚੰਗੀ ਸੋਚ ਰੱਖਣ ਵਾਲਾ ਹੈ, ਇੱਕ ਕੁਦਰਤ ਔਰ ਕਾਦਰ ਦਾ ਨਿਯਮ ਹੈਗਾ, ਉਹਦੇ ਵਿੱਚ ਗੁਰੂ ਸਾਹਿਬ ਆਪਣੀ ਸੋਚ ਐਡ ਕਰ ਦਿੰਦੇ ਨੇ ਬਈ ਤੂੰ ਚੰਗੀ ਸੋਚ ਵਾਲਾ ਹੈ, ਮੇਰੀ ਸੋਚ ਵੀ ਮੈਂ ਤੇਰੇ ਦੇ ਵਿੱਚ ਪਾ ਦੇਣਾ, ਔਰ ਉਹ ਫਿਰ ਸਹੀ ਫੈਸਲੇ ਲਏਗਾ, ਸਹੀ ਕੰਮ ਕਰੇਗਾ।
बता दीजिएगा कि जो इन लोगों ने आप लोगों के ऊपर आरोप लगाए हैं, आपको भी काफी लंबा एक्सपीरियंस हो गया है मेंबरी का, क्या इस तरीके के आरोप में सदस्यता रद्द होती है?
ਦੇਖੋ ਜੀ, ਸਦੱਸਤਾ ਤੇ ਜਿਨ੍ਹਾਂ ਨੇ ਅਸਲ ਵਿੱਚ ਚੋਰੀ ਕੀਤੀ ਹੈ ਉਹਨਾਂ ਦੀ ਤੇ ਕੀਤੀ ਕੋਈ ਨਹੀਂ। ਜਿਨ੍ਹਾਂ ਨੇ ਅਸਲ ਚੋਰੀ ਕੀਤੀ ਹੈ, ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰ ਸਕੂਲਾਂ ਵਿੱਚ ਰਖਵਾਤੇ, ਧੀਆਂ ਪੁੱਤਰ ਸਕੂਲਾਂ 'ਚ ਰਖਵਾਤੇ, ਲੱਖਾਂ ਰੁਪਇਆਂ ਦੀਆਂ ਤਨਖਾਹਾਂ ਦੇ ਤੀਆਂ, ਕੋਈ ਧੀ ਨੂੰ, ਕੋਈ ਪੁੱਤਰ ਨੂੰ, ਕੋਈ ਦੋਹਤਰੇ ਨੂੰ, ਕੋਈ ਦੋਹਤਰੇ ਨੂੰ, ਸਾਰਾ ਖਾਨਦਾਨ ਆਪਣਾ ਸਕੂਲਾਂ ਦੇ ਵਿੱਚ ਭਰ ਲਿਆ, ਉਹਨਾਂ ਉੱਪਰ ਤੇ ਕੋਈ ਐਕਸ਼ਨ ਲਿਆ ਕੋਈ ਨਹੀਂ। ਸਾਡੇ ਉੱਪਰ ਕਿਹੜਾ ਅਸੀਂ ਕੋਈ ਰੁਪਇਆ ਪੈਸਾ ਧੇਲਾ ਕੋ ਖਾਧਾ। ਇੱਕ ਗੱਲ ਦੁਨੀਆ ਕਹਿੰਦੀ ਏ, ਸਰਨਾ ਇੱਕ ਇਮਾਨਦਾਰ ਆਦਮੀ ਹੈਗਾ, ਇੱਕ ਇਮਾਨਦਾਰ ਆਦਮੀ ਹੈ, ਇਮਾਨਦਾਰ ਬਾਪ ਦਾ ਪੁੱਤਰ ਹੈਗਾ, ਇਮਾਨਦਾਰ ਖਾਨਦਾਨ ਹੈਗਾ।
ਸਾਡੇ ਨਾਲ ਕੀ ਤੁਸੀਂ ਮੇਲ ਖਾਂਦੇ ਹੋ? 1925 ਦੀ ਸਾਡੇ ਦਾਦੇ ਨੇ ਅਕਾਲੀ ਦਲ ਦੀ ਮੈਂਬਰੀ ਲਈ ਹੋਈ ਹੈ, ਆਨੇ ਕੇ ਦਵਾਨੀ ਦੀ। ਸਾਡੇ ਨਾਲ ਕੀ ਮੇਲ ਖਾਂਦੇ ਪਏ ਹੋ? ਆਪਣੇ ਦੇਖ, 80 ਦੇ ਵਿੱਚ ਸਰਦਾਰ ਜਸਵੰਤ ਸਿੰਘ ਬਣਿਆ ਸੀ ਪ੍ਰਧਾਨ ਤੇ ਧੱਕੇ ਮਾਰ ਮਾਰ ਕੇ ਗੁਰਦੁਆਰਾ ਕਮੇਟੀ ਦੇ ਪ੍ਰਧਾਨਗੀ ਚਲਾਇਆ ਸੀ। ਤੇ ਮੈਮੋਰੰਡਮ ਪਾਸ ਹੋਇਆ ਸੀ ਇੱਕ 1991 ਦੀ ਜਨਰਲ ਇਜਲਾਸ ਦੇ ਵਿੱਚ ਵੀ ਕਾਲਕੇ ਦੇ ਖਾਨਦਾਨ ਚੋਂ ਕਿਸੇ ਨੂੰ ਗੁਰਦੁਆਰਾ ਕਮੇਟੀ ਦਾ ਮੈਂਬਰ ਨਹੀਂ ਬਣਾਉਣਾ। ਹਾਲੇ ਵੀ ਲਿਖਤ ਪਈ ਹੋਈ ਹੈ। ਤੁਸੀਂ ਕਿਸ ਜ਼ਮਾਨੇ ਦੀ ਤੂੰ ਗੱਲ ਕਰ ਰਿਹਾ? ਸ਼ਾਹੀ ਵੀ ਨਹੀਂ ਸੁੱਕੀ ਹੋਈ ਤੇਰੇ ਜ਼ੁਲਮਾਂ ਤੇ ਪਾਪਾਂ ਦੀ ਕਹਾਣੀ ਦੀ।